ਅਤੀਬਾ ਸ਼ਰਮਾ ਮੈਂ ਜ਼ਿਲ੍ਹਾ ਪ੍ਰੈਸਿਸ ਕਤਰ ਹਾਂ ਹਾਂਜੀ ਸਾਡੀ ਮੇਨ ਮੰਗ ਤਾਂ ਇਹੀ ਹੈ ਜੀ ਦੇਖੋ 1 ਸਾਲ 3 ਮਹੀਨੇ ਹੋ ਗਏ ਵੀ ਸਰਕਾਰ ਨੇ ਅੰਗਣਵਾੜੀ ਵਰਕਰਾਂ ਤੇ ਹੈਲਪਰਾਂ ਦਾ ਮਾਨ ਪਤਾ ਨਹੀਂ ਪਾਇਆ ਸਾਨੂੰ ਇਹ 60% ਹਿੱਸਾ ਸੈਂਟਰ ਗਵਰਨਮੈਂਟ ਤੇ 40% ਹਿੱਸਾ ਵੀ ਸੈਂਟਰ ਗਵਰਨਮੈਂਟ ਦਿੰਦੀ ਹੈ ਵੀ ਜਿਹੜਾ ਪੰਜਾਬ ਸਰਕਾਰ ਹੈਗੀ ਹੈ ਇਨੇ ਸਾਨੂੰ 13 ਮਹੀਨਾ ਤੋਂ ਕੋਈ 1 ਰੁਪਿਆ ਨਹੀਂ ਤਨਖਾਹ ਦਾ ਪਾਇਆ ਇਸ ਕਰਕੇ ਅਸੀਂ ਮੰਗ ਕਰਦੇ ਵੀ ਸਾਡੇ ਜਿਹੜੇ ਵਰਕਰਾਂ ਤੇ ਹੈਲਪਰਾਂ ਬਹੁਤ ਦੁਖੀ ਹੋਈ ਹੋਈਆਂ ਵੀ ਕਈ ਵਿੱਡੋ ਐ ਕਈ ਜਿਵੇਂ ਵੀ ਹੈਂਡੀਕੈਪ ਐ ਜੋ ਵੀ ਐ ਵੀ ਉਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਇਸੇ ਤਨਖਾਹ ਨਾਲ ਚੱਲਦਾ ਜਿਹੜੇ ਸਰਕਾਰ ਦੇ ਨਹੀਂ ਰਹੀ ਇਸ ਕਰਕੇ ਅਸੀਂ ਅੱਜ ਆਂਗਣਵਾੜੀ ਤੇ ਆਪਣੇ ਤਾਲੇ ਲਾ ਕੇ ਆਏ ਆ ਵੀ ਅਸੀਂ ਜਿਹੜਾ ਆਪਾਂ ਇੱਥੇ ਧਰਨਾ ਦੇਵਾਂਗੇ ਜਦ ਤੱਕ ਸਰਕਾਰ ਸਾਨੂੰ ਸੈਲਰੀ ਨਹੀਂ ਦਿੰਦੀ ਇਹ ਸਰਕਾਰ ਦੇ ਹੋਂ ਵਿੱਚ ਮੁਲਾਜ਼ਮਾਂ ਦਾ ਬੱਡਾ ਸਹਿਯੋਗ ਇਸ ਕਰਕੇ ਹੋਉਂਦਾ ਹਾਂਜੀ ਦੇਖੋ ਚਾਹੇ ਕੋਈ ਵੀ ਹੈ ਜਨਤਾ ਤਾਂ ਇਹੀ ਸੋਚਦੀ ਹੈ ਵੀ ਸ਼ਾਇਦ ਬਦਲਾਅ ਆ ਜਾਏਗਾ ਤਾਂ ਕੀ ਪਤਾ ਸਾਡਾ ਕੁਝ ਬਣ ਜਾਊਗਾ ਲੇਕਿਨ ਇਹ ਬਦਲਾਅ ਤਾਂ ਐਸਾ ਆਇਆ ਕਿ ਸਰਕਾਰ ਨੇ ਤਾਂ ਸਾਨੂੰ ਹੀ ਬਦਲ ਕੇ ਰੱਖਤਾ ਵੀ ਆਂਗਣਵਾੜੀ ਵਰਕਰਾਂ ਦੇ ਹੈਲਪਰਾਂ ਦੀ ਕਿਸਮਤ ਹੀ ਬਦਲਤੀ ਵੀ ਉਹਨਾਂ ਨੂੰ ਰੋਣ ਵਾਸਤੇ ਮਜਬੂਰ ਕਰਤਾ ਵੀ 13 ਸਾਲਾਂ ਤੋਂ ਉਹਨਾਂ ਨੂੰ ਸੈਲਰੀ ਨਹੀਂ ਦੇ ਰਹੇ ਹੋਰ ਇਸ ਤੋਂ ਜ਼ਿਆਦਾ ਬਦਲਾਅ ਕੀ ਕਰੂਗੀ ਸਰਕਾਰ ਜਿਹੜੇ 13-13 ਮਹੀਨੇ ਤਨਖਾਹ ਨਹੀਂ ਦਿੰਦੀ ਹੈਗੀ ਹਾਂਜੀ 2024 ਦੀ ਜਿਹੜੀ ਇਹ ਚੋੜਾ ਹੈਗੀ ਵੀ ਅਸੀਂ ਇਹਨਾਂ ਦਾ ਬਾਈਕਟ ਕਰਾਂਗੇ ਪਰ ਸਾਡੀ ਕੋਈ ਰੰਜਿਸ਼ ਵੀ ਨਹੀਂ ਹੈਗੀ ਸਰਕਾਰ ਨਾਲ ਵੀ ਅਸੀਂ ਕਹੀਏ ਪਰ ਅਸੀਂ ਤਾਂ ਇਹ ਚਾਹਨੇ ਵੀ ਜਿਹ ਮਾਨਪਤਾ ਵੀ ਜਿਹੜੀ ਸਾਡੀ ਸੈਲਰੀ ਹੈ ਜਿਸ ਅਸੀਂ ਕੰਮ ਦੇ ਬਦਲੇ ਸੈਲਰੀ ਮੰਗਦੇ ਆ ਅਸੀਂ ਇਹ ਨਹੀਂ ਵੀ ਬਿਨਾ ਕੰਮ ਦੇ ਸੈਲਰੀ ਮੰਗਦੇ ਆ ਦੇਖੋ ਸਾਨੂੰ ਸਵੇਰੇ 8 ਵਜੇ ਜਾ ਕੇ 12 ਵਜੇ ਤੱਕ ਰੈਗੂਲਰ ਡਿਊਟੀ ਦੇਣੀ ਪੈਂਦੀ ਹੈ ਅਸੀਂ ਉਹਦਾ ਮਾਨਪਤਾ ਮੰਗ ਰਹੇ ਜਿਹੜਾ ਉਹ ਵੀ ਨਹੀਂ ਦਿੰਦੀ ਸਰਕਾਰ ਅਸੀਂ ਇੱਕ ਤੋਂ ਇਹ ਕਰਕੇ ਇਹ ਵੀ ਬਲਾਕ ਜਿਹੜਾ ਹੈਗਾ ਬਠਿੰਡਾ ਇਹ ਐਨਜੀਓ ਦੇ ਅੰਡਰ ਆਉਂਦਾ ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਸਾਡੋ ਐਨਜੀਓ ਦਾ ਬਾਹਰ ਕੱਢਾ ਜਾਵੇ ਕਿ ਜੇ ਐਨਜੀਓ ਚੋਂ ਬਾਹਰ ਕੱਢਾ ਜਾਊਗਾ ਹੋ ਸਕਦਾ ਸਾਡੀ ਸਰਕਾਰ ਤਨਖਾਹਾਂ ਟਾਈਮ ਤੇ ਪਾਵੇ ਹੋਰ ਬਲਾਕਾਂ ਨਾਲ ਉਹਨਾਂ ਦਾ ਬਰਾਹਰ ਹੋਵੇਗਾ ਜਿਹੜਾ ਸੰਖਾ ਨਹੀਂ ਮਿਲਦਾ ਕਿਦਾਰਾ ਕਿਦ ਅਦੇਖੋ ਜੀ ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਜੇ ਆਪਾਂ ਨੂੰ ਇੱਕ ਦਿਨ ਵੀ ਆਪਾਂ ਨੂੰ ਪੈਸੇ ਨਾ ਮਿਲੇ ਤਾਂ ਆਪਣਾ ਗੁਜ਼ਾਰਾ ਕਿੰਨੀ ਮੁਸ਼ਕਿਲ ਨਾਲ ਚੱਲਦਾ ਹੈ ਇਹ ਤਾਂ 13 ਮਹੀਨੇ ਹੋ ਗਏ ਤੇ ਵਰਕਰਾਂ ਤੇ ਹੈਲਪਰਾਂ ਦਾ ਰੋ ਰੋ ਕੇ ਬੜਾ ਬੁਰਾ ਹਾਲ ਹੈ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਖੜੀਆਂ ਮੇਰੀ ਭੈਣਾਂ ਕੋਈ ਵਿਡੋ ਹੈ ਕੋਈ ਵਿਧਵਾ ਹੈ ਕੋਈ ਹੈਂਡੀਕੈਪ ਹੈ ਵੀ ਜਿਹੜੇ ਘਰਾਂ 'ਚ ਜਾ ਜਾ ਕੇ ਕੰਮ ਕਰਦੀਆਂ ਜਦੋਂ ਹੁਣ 13 ਮਹੀਨੇ ਤੋਂ ਉਹਨਾਂ ਨੇ ਸਰਕਾਰ ਨੇ ਮਾਨ ਪਤਾ ਨਹੀਂ ਦਿੱਤਾ ਤਾਂ ਉਹ ਕੁੜੀਆਂ ਨੇ ਕੀ ਕੀਤਾ ਵੀ ਘਰਾਂ 'ਚ ਜਾ ਕੇ ਕੰਮ ਕਰਨਾ ਸ਼ੁਰੂ ਕਰਤਾ ਵੀ ਦੋ ਪੈਸੇ ਆਣ ਤੇ ਅਸੀਂ ਰੋਟੀ ਖਾਈਏ ਜਿਨ੍ਹਾਂ ਦੇ ਚੁੱਲ੍ਹੇ ਨਹੀਂ ਚੱਲੇ ਸੀ ਹੁਣ ਵਿਚਾਰੇ ਦੇ ਚੁੱਲ੍ਹੇ ਠੰ ਉਹ ਸਰਕਾਰ ਤੋਂ ਇਹੀ ਮੰਗ ਕਰਦੀ ਆ ਬਾਰ ਬਾਰ ਵੀ ਸਾਨੂੰ ਮਾਨ ਪੱਤਾ ਦਿੱਤਾ ਜਾਵੇ ਅਸੀਂ 15 ਦਿਨ ਪਹਿਲਾਂ ਇਸ ਸੰਘਰਸ਼ ਦਾ ਬੀਗੂਲ ਵਜਾ ਚੁੱਕੇ ਸੀਗੇ ਵੀ ਅਸੀਂ ਇੱਥੇ ਧਰਨਾ ਲਾਵਾਂਗੇ ਅਸੀਂ ਆਪਣੇ ਦਫ਼ਤਰਾਂ 'ਚ ਪੀਓ ਮੈਡਮ ਨੂੰ ਸੈਂਟਰਾਂ 'ਚ ਸਭ ਨੂੰ ਅਸੀਂ ਕਹਿ ਚੁੱਕੇ ਸੀ ਵੀ ਜਦੋਂ ਤੱਕ ਸਾਡੀ ਤਨਖਾਹ ਨਹੀਂ ਆਉਗੀ ਅਸੀਂ ਕੰਮ ਨਹੀਂ ਕਰਾਂਗੇ ਅੰਗਨੇਵਾਰੀ ਸੈਂਟਰਾਂ 'ਚ ਸੰਤਰਬੱਧ ਇਹ ਸਾਡਾ ਜਦੋਂ ਤੱਕ ਮਾਨ ਸਰਕਾਰ ਸਾਡੀ ਸੈਲਰੀ ਨਹੀਂ ਦੇਊਗੀ ਇਹ ਰੈਗੂਲਰ ਸਾਡਾ ਚੱਲੂਗਾ ਇਹ ਨਹੀਂ ਪਤਾ ਮਹੀਨਾ ਚੱਲੇ 2 ਮਹੀਨੇ ਚੱਲੇ ਸਾਨੂੰ ਕੁਝ ਨਹੀਂ ਪਤਾ ਹੈਗਾ ਪਰ ਸਾਡੀ ਤਾਂ ਮੰਗ ਇਹੀ ਹੈ ਜੀ ਜਦੋਂ ਸਰਕਾਰ ਸਾਡੀ ਤਨਖਾਹ ਪਾ ਦੋਗੀ ਖਾਤੇ 'ਚ ਅਸੀਂ ਧਰ ਹਾਂਜੀ ਸੈਂਟਰਾਂ ਤਾਂ ਲੱਗੇ ਸੈਂਟਰਾਂ ਨੂੰ ਅਸੀਂ ਤਾਲੇ ਲਗਾ ਕੇ ਵਰਕਰ ਤੇ ਹੈਲਪਰਾਂ ਤੇ ਬੈਠੀ ਆ ਜੀ ਅਸੀਂ ਸੈਂਟਰਾਂ 'ਚ ਨਹੀਂ ਜਾਵਾਂਗੇ ਜਿਹੜੀ ਸਾਡੀ ਹਾਜ਼ਰੀ ਆਂਗਣਵਾੜੀ ਸੈਂਟਰਾਂ 'ਚ ਲੱਗਦੀ ਸੀ ਉਹ ਇਸੇ ਧਰਨੇ ਤੇ ਲੱਗੂਗੀ ਇਸ ਧਰਨੇ ਤੋਂ ਸਾਡੀ ਦਫ਼ਤਰਾਂ 'ਚ ਜਾਊਗਾ দাবਾ ਕਰਨਾ ਸੀਗਾ ਕਿ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀ ਤਨਖਾਹ ਵਧਾਉਣੀ ਸੀਗੀ ਉਹਨਾਂ ਨੇ ਤਨਖਾਹ ਵਧਾਣ ਦੀ ਵਜਾਏ ਜਿਹੜੇ ਮਾਨਪਤਾ ਦਿੰਦੀ ਸੀ ਉਹ ਵੀ ਆਪਣੇ ਖਾਤਿਆਂ 'ਚ ਰੱਖੇ ਹੋਏ ਆ ਆਪਣੇ ਕਬਜ਼ੇ 'ਚ ਕੀਤੇ ਹੋਏ ਆ ਵੀ ਉਹਨਾਂ ਨੂੰ ਵਿਚਾਰੀ ਵਿਧਵਾਓ ਦੀ ਜਾਂ ਇਹਨਾਂ ਦੀ ਗਰੀਬ ਲੋਕਾਂ ਦਾ ਪੈਸਾ ਰੱਖ ਕੇ ਸਰਕਾਰ ਕਿੱਥੇ ਸਫਲ ਹੋਈ ਆ ਅਸਟ ਵੀ ਅਸੀਂ ਬਾਗਾ ਕਰਦੇ ਆ ਵੀ ਜਿਹੜਾ ਸਰਕਾਰ ਮਾਨਪਤਾ ਦਿੰਦੀ ਆ ਉਹ ਟਾਈਮ ਸਿਰ ਪਾਇਆ ਜਾਵੇ। ਜਿਹੜਾ ਕੇਂਦਰ ਦਾ ਮਾਨਪਤਾ ਆਉਣਾ ਸੀ ਉਹ ਮਿਲ ਰਿਹਾ ਕਿ ਉਹ ਵੀ ਨਹੀਂ ਮਿਲ ਰਿਹਾ। ਹਾਂਜੀ ਜਿਹੜਾ ਕੇਂਦਰ ਦਾ ਮਾਨਪਤਾ ਆ ਉਹ ਸਾਨੂੰ ਰੈਗੂਲਰ ਮਿਲ ਰਿਹਾ ਪਰ ਉਹਨਾਂ ਦਾ ਵੀ ਇਹ ਨਹੀਂ ਵੀ ਪੂਰਾ ਪ੍ਰੋਪਰ ਟਾਈਮ ਤੇ ਆਉਂਦਾ ਉਹ ਵੀ ਕਦੇ ਮਹੀਨੇ ਬਾਅਦ 2 ਮਹੀਨੇ ਬਾਅਦ ਐ ਆਉਂਦਾ ਇੱਕ ਵੀ ਰੈਗੂਲਰ ਸਾਡੀ ਤਨਖਾਹ ਕਦੇ ਨਹੀਂ ਆਈ। ਵੀ ਜਿਵੇਂ 10500 ਸਾਡੀ ਤਨਖਾਹ ਹੈ। ਅੱ비 ਅਸੀਂ ਕਦੇ ਖਾਤੇ 'ਚ ਇਹ ਨਹੀਂ ਦੇਖਿਆ ਵੀ ਸਾਡੀ ਪੂਰੀ ਤਨਖਾਹ ਆਈ। ਕਦੇ 5000 ਆਗੇ ਕਦੇ 4000 ਆਗੇ ਵੀ ਇਸ 'ਚ ਗੁਜ਼ਾਰਾ ਨਹੀਂ ਚੱਲਦਾ ਇਸ ਕਰਕੇ ਅੱਜ ਮਜਬੂਰ ਹੋ ਕੇ ਅਸੀਂ ਘਰਾਂ 'ਚੋਂ ਨਿਕਲ ਕੇ ਆਪਣੇ ਸੈਂਟਰ ਛੱਡ ਕੇ ਇੱਥੇ ਡੀਸੀ ਆਫਿਸ ਦੇ ਬਾਹਰ ਮੁਰੇ ਧਰਨਾ ਲਾਇਆ ਵੀ ਇੱਥੇ ਆਂਦੇ ਜਾਂਦੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਅਸੀਂ ਕਾਹਦੇ ਵਾਸਤੇ ਬੈਠੇ 30 ਬੇਟੀਆਂ ਜਿਹੜੀ ਸੜਕਾਂ 'ਤੇ ਰੋਲ ਰਹੀ ਹੈ ਵੀ ਇਸ ਸਰਕਾਰ ਦੇ ਹੋਂਦ ਦੇ ਵੀ ਇਹਨਾਂ ਨੇ 30 ਬੇਟੀਆਂ ਨੂੰ ਸੜਕਾਂ 'ਤੇ ਰੋਲ ਚੁੱਕਾ ਹੈ ਇਹ ਸਰਕਾਰ ਜਿਹੜੀ ਹੈ ਇਹ ਤਾਂ ਸਾਰੀ ਸਰਕਾਰਾਂ 'ਚੋਂ ਇਹੀ ਨਿਕੰਮੀ ਸਰਕਾਰ ਆਈ ਹੈ ਕਿ ਸਾਨੂੰ ਉਮੀਦ ਨਹੀਂ ਸੀ ਆਹਣਾ ਮਿਲਣਾ ਸੀ ਫਿਰ ਜੀ ਆਹ ਜਿਹੜਾ ਖਾਣਾ ਮਿਲਿਆ ਸੀ ਅਸੀਂ ਇੱਕ ਵਾਰ ਅਸੀਂ ਦੇ ਚੁੱਕ ਵੇ ਦੇਖੋ ਗਰੀਬਾਂ ਦਾ ਜਿਹੜਾ ਖਾਣਾ ਆਇਆ ਉਹ ਤਾਂ ਅਸੀਂ ਸਰਕਾਰ ਨੂੰ ਰੈਗੂਲਰ ਵੀ ਬੱਚਿਆਂ ਨੂੰ ਦੇਵਾਂਗੇ ਚਾਹੇ ਅਸੀਂ ਛੁੱਟੀ ਵਾਲੇ ਦਿਨ ਵੰਡ ਕੇ ਆਈਏ ਵੀ ਸਰਕਾਰ ਦਾ ਜਿਹੜਾ ਆਇਆ ਹੋਇਆ ਰਾਸ਼ਨ ਹੈ ਅਸੀਂ ਉਹ ਲੋਕਾਂ ਤੱਕ ਤੋਂ ਪਹੁੰਚਾਵਾਂਗੇ ਅਸੀਂ ਉਹਨਾਂ ਦਾ ਥੋੜਾ ਗਰੀਬ ਮਾਰ ਕਰਨੀ ਹੈ ਵੀ ਜਿਹੜਾ ਰਾਸ਼ਨ ਆ ਰਿਹਾ ਵੀ ਅਸੀਂ ਉਹ ਸੈਂਟਰਾਂ 'ਚ ਖਰਾਬ ਕਰਾਂਗੇ ਉਹ ਅਸੀਂ ਖਰਾਬ ਨਹੀਂ ਹੋਣ ਦੇਣਾ ਚਾਹੇ ਉਹ ਛੁੱਟੀ ਹੈ ਕੋਈ ਜਾਂ ਅਸੀਂ ਆਪਣੇ ਪਾਰਟ ਟਾਈਮ ਕੇ ਬਾਅਦ ਧਰਨੇ ਕੇ ਬਾਅਦ ਵੀ ਉਹਨਾਂ ਨੂੰ ਇਸ ਰਾਸ਼ਨ ਅਸੀਂ ਦੇ ਕੇ ਆਵਾਂਗੇ ਅਸੀਂ ਧਰਨੇ 'ਚ ਬੈਠੇ ਹਾਂ ਮੈਂ ਜੀ ਪ੍ਰਕਾਸ਼ ਕੌਰ ਸੋਹੀ ਜ਼ਿਲ੍ਹਾ ਪ੍ਰਧਾਨ ਖੰਡਾ ਅੰਗਰਵਾੜੀ ਮਲਾਕਨ ਜੁਨੀਅਨ ਏ ਜੀ ਸਾਡਾ ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਹੈ ਜੀ ਇਹ ਕੱਲ 16 ਤੋਂ ਕੰਟੀਨਿਊ ਸ਼ੁਰੂ ਹੋਇਆ ਜੀ ਪਰਸਾ ਤੋਂ ਪਿਛਲੇ 15 ਦਿਨ ਪਹਿਲਾਂ ਅਸੀਂ ਪੀਓ ਮੈਡਮ ਨੂੰ ਤੇ ਸੀਪੀਓ ਮੈਡਮ ਨੂੰ ਲਿਖ ਕੇ ਦੇ ਗਏ ਸੀ ਵੀ ਸਾਡਾ ਮਾਨ ਪੱਤਾ ਪਿਛਲੇ ਸਵਾ ਸਾਲ ਤੋਂ ਨਹੀਂ ਆ ਰਿਹਾ ਜੀ ਪੰਜਾਬ ਸਰਕਾਰ ਵੱਲੋਂ ਜੋ ਮਿਲਦਾ ਸਾਰੇ ਪੰਜਾਬ ਦੇ ਵਿੱਚ ਮਿਲ ਰਿਹਾ ਪਰ ਜਿਹੜੇ ਤਿੰਨ ਬਲਾਕ ਹੈ ਇਹ ਚਾਈਲਡ ਕਾਉਂਸਲ ਦੇ ਦੀਆਂ ਸੰਵਾਵੇ ਤਰਸਿੱਕਾ ਤੇ ਬਠਿੰਡਾ ਬਲਾਕ ਇਹਨਾਂ ਨੂੰ ਪਿਛਲੇ 14 ਮਹੀਨਿਆਂ ਤੋਂ ਮਾਨ ਪੱਤਾ ਨਹੀਂ ਮਿਲ ਰਿਹਾ ਜੀ ਜੋ ਕਿ ਇਸ ਦੇ ਸਬੰਧ ਦੇ ਵਿੱਚ ਅਸੀਂ ਵਿਭਾਗੀ ਮੰਤਰੀ ਨੂੰ ਮੁੱਖ ਮੰਤਰੀ ਸੈਵਨਾਲ ਵੀ ਇਸ ਮੀਟਿੰਗ ਹੋ ਚੁੱਕੀ ਹੈ ਜੀ ਡਾਇਰੈਕਟਰ ਮੈਡਮ ਨਾਲ ਵੀ ਮੀਟਿੰਗ ਹੋ ਚੁੱਕੀ ਹੈ ਪਰ ਕਿਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਤਾਂ ਪਿਛਲੇ ਹੁਣ 15 ਦਿਨ ਤੋਂ ਅਸੀਂ ਅਲਟੀਮੇਟਮ ਦਿੱਤਾ ਸੀ ਜੀ ਅਸੀਂ ਕਰਕੇ ਨੂੰ ਧਰਨਾ ਜਾਰੀ ਕਰਾਂਗੇ ਪਰ ਇਹਨਾਂ ਦੇ ਕੰਮ ਤੇ ਕੋਈ ਯੂਨੀ ਸਰਪੀ 15 ਦਿਨਾਂ ਵਿੱਚ ਕੋਈ ਹੰਗਲ ਨਹੀਂ ਹੋਈ ਜੀ ਇਸ ਕਰਕੇ ਸਾਡਾ 16 ਤਰੀਕ ਨੂੰ ਧਰਨਾ ਜਾਰੀ ਹੈ ਜਿੰਨਾ ਚਿਰ ਸਾਨੂੰ ਤਨਖਾਹ ਨਹੀਂ ਮਿਲਦਾ ਮਾਨਪਤਾ ਨਹੀਂ ਦਿੱਤਾ ਜਾਂਦਾ ਉਹਨਾਂ ਚਿਰ ਇਹ ਧਰਨਾ ਲਗਾਤਾਰ ਜਾਰੀ ਰਹੂਗਾ ਜੀ ਪਰ ਇਸ ਧਰਨੇ ਦੀ ਇੱਕ ਵਿਸ਼ੇਸ਼ਤਾ ਇਹ ਹੈ ਵੀ ਅਸੀਂ ਇਹ ਇਹ ਮਤਲਬ ਇੰਪਲੀਮੈਂਟ ਕਰਵਾ ਲਿਆ ਵੀ ਅਸੀਂ ਇਹ ਧਰਨਾ ਡਿਊਟੀ ਟ ਸੁਬਾ 9 ਤੋਂ 1 ਵਜੇ ਤੱਕ ਧਰਨਾ ਚੱਲਦਾ ਤੇ ਨਹੀਂ ਤਾਂ ਸੋਮਵਾਰ ਛੁੱਟੀ ਵਾਲੇ ਦਿਨ ਛੁੱਟੀ ਹੈ। ਉਹ ਕਿਹਦੀ ਕਿਹੜੀ ਉਹ ਤਾਂ ਨਹੀਂ ਜੀ ਜੋ ਕਿ ਸਾਡੀ ਇੱਥੇ ਹੀ ਹਾਜ਼ਰੀ ਨੂੰ ਇੱਥੋਂ ਹਾਜ਼ਰੀ ਸੀ ਜੀ ਦਫ਼ਤਰ ਨੂੰ ਜਾਊਗੀ। ਬਕਾਇਦਾ ਅੱਜ ਵੀ ਗਈ ਹੈ। ਜਿੰਨੇ ਵੀ ਵਰਕਰ ਗ੍ਰੀਨ ਘਰ ਆਏ ਐ ਸਾਰਿਆਂ ਦੀ ਹਾਜ਼ਰੀ ਇੱਥੇ ਹੈ। ਜਿਹੜੇ ਵਰਕਰ ਆ ਗਏ ਗਰੀਬ ਘਰਾਂ ਦੇ ਅੱਜ ਦੇਖਦੇ ਉਹਨਾਂ ਦਾ ਗੁਜ਼ਾਰਾ ਕਿਵੇਂ ਚੱਲਦਾ? ਬੜੀ ਮੁਸ਼ਕਲ ਨਾਲ ਜੀ। ਉਹ ਜਿਹੜੇ ਹੁਣ ਗਰੀਬ ਘਰਾਂ ਦੇ ਵਿੱਚ ਔਰਤਾਂ ਤਲਾਕशुदा ਜਾਂ ਵਿਧਵਾ ਔਰਤਾਂ ਜੀ। ਉਹ ਨੌਕਰੀ ਛੱਡਣ ਲਈ ਮਜਬੂਰ ਹੋਈਆਂ ਪਈਆਂ। ਇੱਕ ਸਿਰਫ ਅਸੀਂ ਉਹਨਾਂ ਦੀ ਇਹ ਹੌਸਲਾ ਅਫ ਸੁਤੀ ਆਲਦਨ ਦਾ ਕਿਨੇ ਵੀ ਸੈਂਟਰ ਟਾਈਮ ਤੋਂ ਬਾਅਦ ਵਿਚਾਰਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਬਰਤਨ ਸਾਫ਼ ਕਰਕੇ ਰੋਟੀਆਂ ਬਣਾ ਕੇ ਆਪਣੇ ਬੱਚੇ ਪਾਲ ਰਹੇ ਆ ਜੀ ਬਹੁਤ ਬੁਰਾ ਹਾਲ ਹੈ ਮਹਿੰਗਾਈ ਦੇ ਟਾਈਮ ਦੇ ਵਿੱਚ ਤਾਂ ਵੈਸੇ ਹੀ ਗੁਜ਼ਾਰਾ ਨਹੀਂ ਹੋ ਰਿਹਾ ਤੇ ਇੱਕ ਇੱਕ ਸਾਲ ਤੋਂ ਜੋ ਬਣਦਾ ਨਗੂਨਾ ਮਾਨਪਤਾ ਦਿੱਤਾ ਜਾ ਰਿਹਾ ਜੋ ਉਹ ਵੀ ਨਹੀਂ ਮਿਲੂਗਾ ਤਾਂ ਅਸੀਂ ਇਮੇਜਿਨ ਕਰ ਸਕਦੇ ਆ ਕਿ ਕੀ ਹਾਲਾਤ ਹੋਣਗੇ ਉਹਨਾਂ ਘਰਾਂ ਦੇ ਸਾਨੂੰ ਬੜਾ ਹੀ ਅਸੀਂ ਉਹਨਾਂ ਦੇ ਕਾਰਨ ਹੀ ਅਸੀਂ ਇਸ ਸਥਿਤੀ ਦੇ ਵਿੱਚ ਅੱਜ ਇੱਥੇ ਬੈਠਣਾ ਪਿਆ ਸਾਨੂੰ ਸਰਕਾਰਾਂ ਤੇ ਵੀ ਸਾਥੋਂ ਉਹਨਾਂ ਔਰਤਾਂ ਦਾ ਦਰਦ ਨਹੀਂ ਚੱਲਿਆ ਜਾਂਦਾ ਚੋਣਾ ਆ ਰਹੀਆਂ ਫਿਰ ਚੋਣਾ ਦੇ ਕਿਸ ਤਰ੍ਹਾਂ ਦੇ ਜੀ ਚੋਣਾ ਦੇ ਵਿੱਚ ਦੇਖ ਅਸੀਂ ਕਿਸੇ ਵੀ ਪਾਰਟੀ ਨੂੰ ਨਹੀਂ ਸਪੋਰਟ ਕਰਦੇ ਸਾਡਾ ਕੋਈ ਇੱਥੇ ਰਾਜਨੀਤਿਕ ਮਸਲਾ ਨਹੀਂ ਬਟ ਫਿਰ ਵੀ ਇਹ ਹੈ ਵੀ ਜੋ ਮਾਨ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਚੋਣਾਂ ਦੇ ਵਿੱਚ ਇਹਨਾਂ ਨੇ ਸਾਨੂੰ ਮੈਨੀਫੈਸਟੋ ਦੇ ਵਿੱਚ ਵੀ ਸੀ ਵੀ ਤੁਹਾਡਾ ਮਾਨਪਤਾ ਦੁੱਗਣਾ ਕਰਿਆ ਜਾਊਗਾ ਤਾਂ ਦੁੱਗਣਾ ਤਾਂ ਦੂਰ ਦੀ ਗੱਲ ਹੈ ਕਿ ਜਿੱਦਾਂ ਦੀ ਮਾਨ ਸਰਕਾਰ ਬਣੀ ਹੈ ਆਲਰੇਡੀ ਬਾਕੀ ਪੰਜਾਬ ਦੇ ਵਿੱਚ ਵੀ ਅਸੀਂ ਇਕੱਠੇ ਮਾਨਪਤਾ ਜਿਹੜਾ ਸਾਡਾ ਮਿਲਦਾ ਅੱਧਾ ਸਟੇਟ ਦਾ 40% ਹੈਗਾ ਸੈਂਟਰ ਦਾ ਜੀ 60% ਸਟੇਟ ਦਾ ਤਾਂ ਉਹਦਾ ਅਸੀਂ ਕਿਤੇ ਉਹ ਨਹੀਂ ਦੇਖਾ ਪੂਰੇ ਦਾ ਇਕੱਠਾ ਇੱਕ ਵਾਰ ਹੋ ਜਾਂਦਾ ਇੱਕ ਵਾਰ ਹੋ ਜਾਂਦਾ ਤੇ ਬਿਚਿੰਡੇ ਦੇ ਵਿੱਚ ਕਹਿੰਦੇ ਨੇ ਜਮੀ ਹਾਦੀ ਪਗਾ ਦੁੱਤੀ ਐ ਇਹਨਾਂ ਤਿੰਨ ਬਲਾਕਾਂ ਦੇ ਵਿੱਚ ਤਾਂ ਪਿਛਲੇ ਸਵਾ ਸਾਲ ਤੋਂ ਰੰਗ ਲੰਗ ਰਹੇ ਪਿਛਲੇ ਫਰਵਰੀ ਦਾ ਮਿਲਿਆ ਹੋਇਆ ਜੀ 2023 ਦਾ ਤਾਂ ਅੱਜ ਹੁਣ ਮਈ ਚੱਲਣ ਵਾਲੀ ਐ ਇੱਕ ਵਾਰ ਫਿਰ ਇਹਦਾ ਸਾਰਾ ਕਾਨੂੰਨੀ ਪਰ ਕੋਈ ਇਹਨਾਂ ਦਾ ਅਜੇ ਵੀ ਸਾਨੂੰ ਕੋਈ ਉਮੀਦ ਨਹੀਂ ਬਟ ਅੱਜ ਸਾਡਾ ਚੰਡੀਗੜ੍ਹ ਇਹਨਾਂ ਨੇ ਲਿਖੇ ਭੇਜ ਦਿੱਤਾ ਵੀ ਵਰਕਰਾਂ ਪਰ ਨੀਤੀ ਬੈਠੇ ਰਹੇ ਆ ਸੇ ਤੇ ਕੰਮ ਨਹੀਂ ਕਰਨ ਦੇ ਕਾਰਨ ਸੋਡ ਹੜਤਾਲ ਹੈ ਸਾਡੀ ਤਾਂ ਹੁਣ ਦੇਖੋ ਜੇ ਕੁਝ ਕਰਦਾ ਤਾਂ ਨਹੀਂ ਤਾਂ ਨਸਾ ਦਾ ਲਗਾਤਾਰ ਕੰਟੀਨਿਊ ਹੋਊਗਾ ਜਿੰਨਾ ਚਿਰ ਸਾਡੇ ਗੱਲ ਦੀ ਸੁਣਵਾਈ ਨਹੀਂ